ਇਸ ਸਮੇਂ ਰਾਤ ਦੇ ਤਕਰੀਬਨ 9 ਵੱਜ ਰਹੇ ਨੇ, ਤਾਂ ਰਾਤ ਦੇ 9 ਵਜੇ ਜਿਹੜੀ ਤੁਹਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕਰਨ ਜਾ ਰਿਹਾ, ਉਹ ਇਹ ਹੈ ਕਿ 16 ਪਿੰਡ ਜਿਹੜੇ ਪੰਜਾਬ ਦੇ ਆ, ਉਹ ਹੁਣ ਤੋਂ ਕੁਝ ਸਮੇਂ ਬਾਅਦ ਜਿਹੜੇ ਪੂਰੀ ਤਰ੍ਹਾਂ ਡੁੱਬ ਜਾਣਗੇ। 16 ਪਿੰਡ ਕਿਹੜੇ ਨੇ, ਉਹ ਵੀ ਦੱਸਾਂਗੇ। ਪੰਜਾਬ ਦੇ ਸ਼੍ਰੀਲੰਕਾ ਨਾਮ ਦੇ ਨਾਲ ਜਾਣਿਆ ਜਾਂਦਾ ਟਾਪੂ ਬਾਹੂਪੁਰ, ਬਾਹੂਪੁਰ ਦੇ ਇਹ 16 ਪਿੰਡ ਜਿਹੜੇ ਆ, ਉਹ ਹੁਣ ਤੋਂ ਕੁਝ ਸਮੇਂ ਬਾਅਦ ਜਦੋਂ ਤੱਕ ਤੁਸੀਂ ਸਵੇਰੇ ਅੱਖ ਖੋਲ੍ਹੋਗੇ ਤਾਂ ਸ਼ਾਇਦ ਇਹਨਾਂ ਪਿੰਡਾਂ ਦੇ ਵਿੱਚ ਪੂਰੀ ਤਰ੍ਹਾਂ ਪਾਣੀ ਭਰ ਚੁੱਕਿਆ ਹੋਵੇਗਾ। ਲੋਕ ਜਿਹੜੇ ਆ, ਉਹਨਾਂ ਦੀਆਂ ਫਸਲਾਂ ਉਹ ਡੁੱਬ ਚੁੱਕੀਆਂ ਹੋਣਗੀਆਂ। ਲੋਕ ਸ਼ਾਇਦ ਛੱਤਾਂ ਤੇ ਨਜ਼ਰ ਆਉਣ, ਕਿਉਂਕਿ ਅਜੇ ਤੱਕ ਲੋਕ ਜਿਹੜੇ ਸਿਰਫ ਆਪਣੇ ਘਰ ਦੇ ਜਿਹੜੇ ਪ੍ਰਬੰਧ ਸੀਗੇ, ਜਿਵੇਂ ਘਰ ਦੇ ਵਿੱਚ ਦਾਣਾ ਫੱਕਾ ਹੁੰਦਾ ਤਾਂ ਉਹਨੂੰ ਸਾਂਭਣਾ ਹੁੰਦਾ ਹੈ, ਤਾਂ ਉਹੀ ਪ੍ਰਬੰਧ ਕਰ ਰਹੇ ਸੀਗੇ। ਲੇਕਿਨ ਹੁਣ ਸ਼ਾਮ ਨੂੰ ਜੋ ਜਾਣਕਾਰੀ ਆਉਂਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਜਾਣਕਾਰੀ ਇਹ ਸੀਗੀ ਕਿ ਜਦੋਂ ਇਸ ਦਰਿਆ ਬਿਆਸ ਦੇ ਵਿੱਚ ਪੈਂਦੇ ਟਾਪੂ ਨੂੰ ਜਾਂਦਾ ਆਰਜ਼ੀ ਬੰਨ੍ਹ ਟੁੱਟ ਜਾਂਦਾ ਹੈ, ਤਾਂ ਉਸ ਨੂੰ ਲੋਕਾਂ ਵੱਲੋਂ, ਪ੍ਰਸ਼ਾਸਨ ਵੱਲੋਂ ਅਤੇ ਇੱਥੋਂ ਦੇ ਵਿਧਾਇਕ ਵੱਲੋਂ ਭੇਜੀਆਂ ਜੇਸੀਬੀ ਵੱਲੋਂ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਲੇਕਿਨ ਸ਼ਾਮ 7 ਵਜੇ ਦੇ ਕਰੀਬ ਇਹ ਜਾਣਕਾਰੀ ਆਉਂਦੀ ਹੈ ਕਿ ਇਹ ਜਿਹੜੇ ਪਿੰਡ ਨੇ, ਜਿਹੜਾ ਇਹ ਬੰਨ੍ਹ ਆ ਜੋ ਇਹਨਾਂ ਪਿੰਡਾਂ ਨੂੰ ਲਗਾਇਆ ਗਿਆ ਸੀਗਾ, ਉਹ ਬੰਨ੍ਹ ਨੀਚੇ ਧੱਸ ਜਾਂਦਾ ਹੈ। ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ ਲੋਕ ਮਸਾਂ ਆਪਣੀ ਜਾਨ ਬਚਾ ਕੇ ਉੱਥੋਂ ਵਾਪਸ ਆਉਂਦੇ ਨੇ, ਉਹ ਜੇਸੀਬੀ ਨੂੰ ਕੱਢ ਕੇ ਲਿਆਉਂਦੇ ਨੇ। ਹੁਣ ਜੋ ਜਾਣਕਾਰੀ ਆ ਰਹੀ ਹੈ ਕਿ ਪਾਣੀ ਦਾ ਵਹਾਅ ਜਿਹੜਾ ਤੇਜ਼ੀ ਨਾਲ ਇਹਨਾਂ ਪਿੰਡਾਂ ਵੱਲ ਵੱਧ ਰਿਹਾ ਹੈ, ਤਾਂ ਹੀ ਦੱਸ ਰਹੇ ਹਾਂ ਕਿ ਇਹ ਜਿਹੜੇ ਪਿੰਡ ਆ, ਰਾਤ ਕੁਝ ਸਮੇਂ ਬਾਅਦ ਜਿਹੜੇ ਪਾਣੀ ਵਿੱਚ ਪੂਰੀ ਤਰ੍ਹਾਂ ਡੁੱਬ ਜਾਣਗੇ। 3000 ਏਕੜ ਜ਼ਮੀਨ ਹੈ ਇਹਨਾਂ ਪਿੰਡਾਂ ਦੀ ਜੋ ਪਾਣੀ ਦੇ ਵਿੱਚ ਡੁੱਬ ਜਾਣੀ ਹੈ। ਔਰ ਹੋ ਸਕਦਾ ਹੈ ਕਿ ਸਵੇਰ ਤੱਕ ਇਹਨਾਂ ਪਿੰਡਾਂ ਦੇ ਵਿੱਚ ਸ਼ਾਇਦ ਹੀ ਕੋਈ ਘਰ ਬਚੇ ਜਿਹਦੇ ਵਿੱਚ ਪਾਣੀ ਨਾ ਜਾਵੇ। ਪੂਰੀ ਜਾਣਕਾਰੀ ਵਾਸਤੇ ਮੇਰੇ ਨਾਲ ਉੱਥੋਂ ਦੇ ਕਿਸਾਨ ਆਗੂ ਪਰਮਜੀਤ। ਪਰਮਜੀਤ ਦੀ ਗੱਲ ਕਰਾਂ ਤਾਂ ਪਰਮਜੀਤ ਉਹ ਵਿਅਕਤੀ ਨੇ ਜੋ ਹਰੇਕ ਹੜ੍ਹਾਂ ਦੇ ਵਿੱਚ ਆਪਣੇ ਲੋਕਾਂ ਦਾ ਸਾਥ ਦਿੰਦੇ ਨੇ, ਖੁਦ ਬੋਟ ਚਲਾ ਕੇ। ਜਦੋਂ ਆਪਾਂ ਗੱਲ ਕਰਦੇ ਹਾਂ ਨਾ ਕਿ ਐਨਡੀਆਰਐਫ ਦੀ ਟੀਮਾਂ ਜਿਹੜੀਆਂ ਸ਼ਾਮ ਹੋਣ ਤੋਂ ਬਾਅਦ ਬੋਟ ਬੰਦ ਕਰ ਦਿੰਦੀਆਂ ਨੇ, ਤਾਂ ਰਾਤ ਵੇਲੇ ਵੀ ਜਿਹੜੇ ਪਰਮਜੀਤ ਹੈ ਉਹ ਆਪਣੀ ਬੋਟ ਚਲਾ ਕੇ ਇਹਨਾਂ ਲੋਕਾਂ ਨੂੰ ਸੁਰੱਖਿਅਤ ਕਰਦੇ ਨੇ। ਤਾਂ ਪਰਮਜੀਤ ਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਜਦੋਂ ਅਸੀਂ ਤੁਹਾਡੇ ਕੋਲ ਗਏ ਸੀਗੇ, ਉਦੋਂ ਤੱਕ ਤੇ ਇਹ ਲੱਗ ਰਿਹਾ ਸੀਗਾ ਸ਼ਾਇਦ ਬੰਨ੍ਹ ਬੱਝ ਜਾਵੇ ਔਰ ਕੁਛ ਨਾ ਕੁਛ ਪ੍ਰਬੰਧ ਹੋ ਜਾਣ, ਤਾਂ ਹੁਣ ਇੱਕਦਮ ਇਹ ਖਬਰ ਆਂਦੀ ਹੈ ਕਿ ਜਿਹੜੇ ਇਹ ਬੰਨ੍ਹ ਵਾ, ਇਹ ਬੱਝਣ ਨਹੀਂ ਜਾ ਰਹੇ, ਉਲਟਾ ਇਹ ਧੱਸ ਗਏ ਨੇ, ਉਹ ਜੇਸੀਬੀ ਵੀ ਵਾਪਸ ਕਰਨੀਆਂ ਪਈਆਂ ਜੀ।
ਬਿਲਕੁਲ ਜੀ, ਜਿੱਦਾਂ ਤੁਸੀਂ ਦੱਸਿਆ ਕਿ ਆਪ ਜੀ ਦੀ ਟੀਮ ਹੈ ਜਿਹੜੀ ਉੱਥੇ ਬਹੁਤ ਜ਼ਿਆਦਾ ਹਾਲਾਤਾਂ ਦੇ ਵਿੱਚ ਮੁਕਾਬਲਾ ਕਰਕੇ ਉੱਥੇ ਪਹੁੰਚੀ ਆ। ਤੇ ਉਦੋਂ ਵੀ ਹਾਲਾਤ ਬਹੁਤ ਮਾੜੇ ਸਨ, ਪਰ ਜਿਹੜਾ ਹੁਣ ਇਸ ਸਮੇਂ ਜਿਹੜਾ ਸਥਿਤੀ ਆ, ਬਹੁਤ ਜ਼ਿਆਦਾ ਮਾੜੀ ਹੋਈ ਆ, ਕਿਉਂਕਿ ਜਿਹੜਾ ਤੁਸੀਂ ਜਿੱਦਾਂ ਦੱਸਿਆ ਵਾ ਕਿ ਜੇਸੀਬੀ ਮਸ਼ੀਨਾਂ ਕਹਿ ਰਹੇ ਤੁਸੀਂ, ਉਹ ਜੇਸੀਬੀ ਮਸ਼ੀਨਾਂ ਵੀ ਸੀਗੀਆਂ, ਪਰ ਪੋਕਲੇਨ ਮਸ਼ੀਨਾਂ ਜਿਹੜੀਆਂ ਵੱਡੀਆਂ ਹਾਈਡ੍ਰੋਲਿਕ ਮਸ਼ੀਨਾਂ ਹੁੰਦੀਆਂ ਵਾ, ਉਹਦੇ ਨਾਲ ਇਸ ਪਾੜ ਨੂੰ ਪੂਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਲਗਭਗ ਆਪਾਂ ਮੁਕੰਮਲ ਵੀ ਕਰ ਲਿਆ। ਜਦੋਂ ਤੁਹਾਡੀ ਟੀਮ ਜਾਂਦੀ ਆ ਤੇ ਜਦੋਂ ਤੁਹਾਡੀ ਟੀਮ ਇੱਥੋਂ ਨਿਕਲਦੀ ਆ ਤੇ ਥੋੜ੍ਹੀ ਦੇਰ ਬਾਅਦ ਇੰਨਾ ਵੱਡਾ ਇੱਕ ਪਾੜ ਪੈਂਦਾ ਵਾ ਕਿ ਜਿਹੜੀਆਂ ਮਸ਼ੀਨਾਂ ਵੱਡੀਆਂ ਭਾਰੀ ਭਰਕਮ ਮਸ਼ੀਨਾਂ ਸੀ, ਉਹਨਾਂ ਨੂੰ ਵੀ ਬਹੁਤ ਮੁਸ਼ੱਕਤ ਦੇ ਨਾਲ ਅਸਾਂ ਬਾਹਰ ਕੱਢਿਆ, ਦੌੜਾ ਕੇ ਕੱਢਿਆ ਤੇ ਜਿਹੜੇ ਕਿਸਾਨ ਸੀ ਤੇ ਜਾਂ ਉੱਥੇ ਜਿਹੜੇ ਬਹੁਤ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਾਰ ਸੇਵਕ ਬਾਬਾ ਸੁੱਖਾ ਸਿੰਘ ਸਰਹਾਲੀ ਵੱਲੋਂ ਜਿਹੜੇ ਸੇਵਕ ਭੇਜੇ ਗਏ ਸੀ ਤੇ ਪਿੰਡ ਦੇ ਲੋਕ ਤੇ ਜਿਹੜੇ ਰਾਣਾ ਇੰਦਰ ਪ੍ਰਤਾਪ ਵੱਲੋਂ ਉੱਥੇ ਚੀਜ਼ਾਂ ਮੁਹੱਈਆ ਕਰਾਈਆਂ ਗਈਆਂ ਸੀ। ਅਸੀਂ ਬਹੁਤ ਜਾਣੀ ਕਿ ਉੱਥੋਂ ਬਹੁਤ ਮੁਸ਼ਕਲ ਭਰੇ ਸਮੇਂ ਦੇ ਵਿੱਚੋਂ ਬਾਹਰ ਨਿਕਲੇ ਹਾਂ।
ਪਰਮਜੀਤ, ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਕਿ ਉਦੋਂ ਜਦੋਂ ਇਹ ਮੈਂ ਇੱਕ ਤੁਹਾਡੇ ਕੋਲ ਸੀਗਾ ਤਾਂ ਉਸ ਸਮੇਂ ਆਪਾਂ ਦੇਖ ਰਹੇ ਸੀਗੇ ਲੋਕ ਅਜੇ ਆਪਣਾ ਦਾਣਾ ਫੱਕਾ ਹੀ ਸਾਂਭ ਰਹੇ ਸੀ, ਕੋਈ ਘਰਾਂ ਚੋਂ ਬਾਹਰ ਨਹੀਂ ਆਏ ਸੀਗੇ। ਤਾਂ ਕੀ ਹੁਣ ਉਹ ਜਿਹੜੇ ਲੋਕ ਨੇ ਉਹ ਬਾਹਰ ਆ ਚੁੱਕੇ ਨੇ ਜਾਂ ਫਸ ਚੁੱਕੇ ਨੇ ਉੱਥੇ?
ਬਿਲਕੁਲ ਜੀ, ਜਿੰਨਾ ਕੋਲੋਂ ਨਿਕਲਿਆ ਗਿਆ ਉਹ ਨਿਕਲ ਚੁੱਕੇ ਆ ਤੇ ਜਿਹੜੇ ਫਸੇ ਉਹ ਫਸ ਚੁੱਕੇ ਆ।
ਕਿੰਨੇ ਕੁ ਲੋਕ ਹੋਣਗੇ ਜਿਹੜੇ ਇਸ ਟਾਈਮ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ 16 ਪਿੰਡਾਂ ਦੇ ਵਿੱਚ ਜਿਹੜੇ ਇਹ ਪਾਣੀ ਦੇ ਵਿੱਚ ਫਸ ਗਏ ਨੇ?
ਜੀ ਜੀ, ਤੇ ਧੰਜੂ ਸਾਹਿਬ, ਦੱਸਣਾ ਚਾਹਾਂਗੇ ਇਹਨਾਂ ਦੀ ਗਿਣਤੀ ਹਜ਼ਾਰਾਂ ਦੇ ਵਿੱਚ ਆ ਤੇ ਲੋਕਾਂ ਦੇ ਨਾਲ ਸਾਡਾ ਤਾਲਮੇਲ ਹੋ ਚੁੱਕਾ ਵਾ ਤੇ ਉਹ ਦੇਖਦੇ ਹੁਣ ਅੱਗੇ ਰਣਨੀਤੀ ਕੀ ਤਿਆਰ ਕਰਦੇ ਆ। ਪਾਣੀ ਦਾ ਪੱਧਰ ਬਹੁਤ ਤੇਜ਼ੀ ਨਾਲ ਵਧ ਰਿਹਾ ਹੈ।
ਤੇ ਜਿਵੇਂ ਜਦੋਂ ਇਹ ਬੰਨ੍ਹ ਜਿਹੜਾ ਧੱਸ ਜਾਂਦਾ, ਜਦੋਂ ਇਹ ਆਪਣੀ ਕੋਸ਼ਿਸ਼ ਨਾਕਾਮ ਹੋ ਜਾਂਦੀ, ਜਿਹੜਾ ਆਰਜ਼ੀ ਬੰਨ੍ਹ ਸੀਗਾ ਕਿ ਉਹਨੂੰ ਬੰਨ੍ਹਣ ਦੀ ਕੋਸ਼ਿਸ਼ ਨਾਕਾਮ ਹੋ ਜਾਂਦੀ, ਤਾਂ ਕੀ ਹੁਣ ਪ੍ਰਸ਼ਾਸਨ ਨੂੰ ਇਹ ਜਾਣਕਾਰੀ ਹੈ ਕਿ ਇਹ ਪਾਣੀ ਵੱਧ ਰਿਹਾ?
ਬਿਲਕੁਲ ਜੀ, ਤੁਰੰਤ ਪ੍ਰਸ਼ਾਸਨ ਨੂੰ ਇਹ ਜਾਣਕਾਰੀ ਦੇ ਦਿੱਤੀ ਗਈ ਸੀ ਕਿ ਜਿਹੜਾ ਬੰਨ੍ਹ ਆ ਉਹਨੂੰ ਆਪਾਂ ਕੋਸ਼ਿਸ਼ ਕੀਤੀ ਆ, ਪਰ ਉਹ ਬੁਰੀ ਤਰ੍ਹਾਂ ਟੁੱਟ ਚੁੱਕਾ ਵਾ। ਯਾਨੀ ਕਿ ਟੁੱਟਣ ਦੇ ਕੀ ਕਹੀਏ, ਇੱਕ ਸੁਨਾਮੀ ਦੇ ਤੌਰ ਤੇ ਇਲਾਕੇ ਵਾਸਤੇ ਉਹ ਪਾਣੀ ਵਧਿਆ ਵਾ, ਜਿਹਨੇ ਵੇਖਦੇ ਵੇਖਦੇ ਆ ਜਿਹੜਾ ਜਦੋਂ ਤੁਹਾਡੀ ਟੀਮ ਆਈ ਸੀ, ਤੁਸੀਂ ਇੱਥੇ ਆਏ ਸੀ ਤੇ ਉਦੋਂ ਕੁਛ ਕੁ ਜਿਹੜੀਆਂ ਗੱਡੀਆਂ ਵੱਡੀਆਂ ਸੀ ਉਹ ਚੱਲ ਰਹੀਆਂ ਸੀ ਤੇ ਜਿਹੜੀਆਂ ਗੱਡੀਆਂ ਨੂੰ ਵੀ ਬਹੁਤ ਮੁਸ਼ਕਲ ਦੇ ਵਿੱਚ ਇਹਨਾਂ ਨੂੰ ਬਾਹਰ ਕੱਢਿਆ ਗਿਆ ਵਾ। ਹੁਣ ਆਵਾਜਾਈ ਦਾ ਜਿਹੜਾ ਸਾਧਨ ਹੈ ਇੱਥੇ ਬਿਲਕੁਲ ਬਿਲਕੁਲ ਕਹਿ ਲਈਏ ਵੀ ਜਿਹੜੀਆਂ ਵਹੀਕਲ ਉਹ ਠੱਪ ਹੋ ਚੁੱਕੇ ਆ ਤੇ ਪ੍ਰਸ਼ਾਸਨ ਦੀ ਇਹ ਬਿਲਕੁਲ ਨੌਲੇਜ 'ਚ ਆ ਤੇ ਪ੍ਰਸ਼ਾਸਨ ਵੀ ਸਾਡੇ ਨਾਲ ਟਾਈ ਅਪ ਹੈ ਜੀ।
ਔਰ ਅਗਰ ਆਪਾਂ ਹੁਣ ਗੱਲ ਕਰਦੇ ਹਾਂ ਜੀ ਕਿ ਸਵੇਰ ਤੱਕ, ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਸਵੇਰ ਤੱਕ ਸ਼ਾਇਦ ਹੀ ਕੋਈ ਘਰ ਬਚੇ ਜਿਹਦੇ ਵਿੱਚ ਪਾਣੀ ਨਾ ਜਾਵੇ, ਤਾਂ ਕੀ ਲੱਗਦਾ ਕੀ ਹੈ ਉਹ ਪ੍ਰਬੰਧ ਕਿੱਦਾਂ? ਹੁਣ ਤੁਸੀਂ ਰਾਤ ਨੂੰ ਵੀ ਲੋਕਾਂ ਨੂੰ ਰੈਸਕਿਊ ਕਰੋਗੇ ਜਾਂ ਕਿਵੇਂ ਹੋਏਗਾ?
ਸੰਜੂ ਸਾਹਿਬ, ਰੈਸਕਿਊ ਅਸੀਂ ਕਰਨਾ ਸ਼ੁਰੂ ਕਰ ਦਿੱਤਾ ਵਾ। ਹੁਣੇ ਤੁਸੀਂ ਜੇ ਮੇਰੇ ਕੈਮਰਾਮੈਨ ਨੇ ਤੁਹਾਨੂੰ ਦਿਖਾਇਆ ਹੋਵੇ, ਮੇਰੇ ਕੋਲ ਦੀ ਜਿਹੜੀ ਬੱਚੇ ਆ, ਛੋਟੀਆਂ ਟੀਮ ਬੱਚੇ ਆ ਜਿਹੜੇ, ਉਹ ਲੈ ਕੇ ਉਹਨਾਂ ਨੂੰ ਇਹ ਟਰੈਕਟਰ ਦੇ ਜ਼ਰੀਏ ਆਏ ਆ। ਪਿੱਛੇ ਤੁਹਾਨੂੰ ਟਰੈਕਟਰ ਦਿਖਦਾ ਹੋਊਗਾ, ਇਸ ਦੇ ਰਾਹੀਂ ਉਹ ਹੁਣ ਆਪਣੇ ਚਲੇ ਗਏ ਆ ਰੂਮ ਦੇ ਵਿੱਚ। ਇੱਦਾਂ ਹੁਣ ਅਸੀਂ ਜਿਹੜੇ ਹੋਰ ਵੀ ਹੋਣਗੇ, ਬੱਚੇ ਹੋਣਗੇ ਜਾਂ ਜਿਹੜੇ ਹੋਣਗੇ, ਉਹਨਾਂ ਨੂੰ ਲਗਾਤਾਰ ਨਿਰੰਤਰ ਰੈਸਕਿਊ ਕਰਾਂਗੇ। ਜਿੱਦਾਂ ਬੱਚੇ ਤੁਸੀਂ ਦੇਖਿਆ ਵੀ ਆ ਚੁੱਕੇ ਆ ਜੀ, ਜਿਨ੍ਹਾਂ ਨੂੰ ਕੱਢ ਕੇ ਅਸੀਂ ਲਿਆਏ ਆ।
ਜੀ ਜੀ ਜੀ।
ਆ ਤਾਂ
ਹੁਣ ਕੀ ਆਸ ਕੀ ਲੱਗਦੀ ਆ, ਹੁਣ ਕੋਈ ਉਮੀਦ ਬਚਦੀ ਆ ਕਿ ਪਾਣੀ ਜਿਹੜਾ ਨਹੀਂ ਚੜ੍ਹੇਗਾ, ਫਸਲਾਂ ਬਚ ਜਾਣਗੀਆਂ ਜਾਂ ਤੁਹਾਡੇ ਜੋ ਮਾਲ ਆਪਾਂ ਕਹਿੰਦੇ ਜਾਨਵਰ ਹੁੰਦੇ ਸਾਡੇ ਘਰਾਂ 'ਚ ਰੱਖੇ ਪਏ, ਉਹ ਬਚ ਜਾਣਗੇ?
ਬਿਲਕੁਲ ਜੀ, ਉਮੀਦ ਤੇ ਇਨਸਾਨ ਜੀਂਦਾ ਵਾ। ਉਮੀਦ ਅਸੀਂ ਰੱਬ ਤੋਂ ਸਭ ਤੋਂ ਪਹਿਲਾਂ ਕਰਦੇ ਹਾਂ, ਕਿਉਂਕਿ ਜਿਹੜਾ ਸਰਕਾਰ ਦੀ ਉਮੀਦ ਆ, ਪ੍ਰਸ਼ਾਸਨ ਦੀ ਜਿਹੜੀ ਉਮੀਦ ਆ, ਉਹ ਖਤਮ ਹੋ ਚੁੱਕੀ ਕਾਫੀ ਦਿਨਾਂ ਦੀ, ਕਿਉਂਕਿ ਬਾਰ-ਬਾਰ ਤੁਹਾਡੇ ਮਾਧਿਅਮ ਦੇ ਰਾਹੀਂ ਆਪਾਂ ਦੱਸਦੇ ਸੀ ਕਿ ਜਿਹੜਾ ਪਾਣੀ ਰਿਲੀਵ ਕਰ ਦਿਓ, ਪਾਣੀ ਰਿਲੀਵ ਕਰ ਦਿਓ। ਉਦੋਂ ਕਹਿੰਦੇ ਸੀ ਵੀ ਹੁੰਦਾ ਹੀ ਨਹੀਂ ਜੀ, ਹੋ ਹੀ ਨਹੀਂ ਸਕਦਾ, ਇੱਦਾਂ ਬੜਾ ਕਹਿ ਨਹੀਂ ਸਕਦੇ, ਮਨ ਬੜਾ ਦੁਖੀ ਆ। ਤੇ ਅੱਜ ਪਾਣੀ ਅੱਗੇ ਰਿਲੀਵ ਵੀ ਕੀਤਾ ਗਿਆ ਵਾ ਤੇ ਸਾਨੂੰ ਵੀ ਡੁੱਬਿਆ ਗਿਆ ਤੇ ਜਿਹੜੇ ਸਾਡੇ ਅੱਗੇ ਭਰਾ ਵਾ, ਜਿਹੜੇ ਕਿਸਾਨ ਆ, ਉਹ ਵੀ, ਉਹਨਾਂ ਦੀਆਂ ਫਸਲਾਂ ਵੀ ਨਸ਼ਟ ਹੋ ਰਹੀਆਂ ਨੇ।
ਜੀ, ਤੇ ਕੋਈ ਗੱਲ ਨਹੀਂ, ਆਪਾਂ ਜੀ ਕੋਸ਼ਿਸ਼ ਕਰਾਂਗੇ ਅਸੀਂ ਵੀ ਤੁਹਾਡੇ ਨਾਲ ਜੁੜੀਏ ਔਰ ਜਿਵੇਂ ਵੀ ਹੋਵੇ ਖਿਆਲ ਜ਼ਰੂਰ ਰੱਖਿਓ ਪਰਮਜੀਤ ਜੀ ਕਿ ਆਪਾਂ ਪਿਛਲੀ ਵਾਰ ਦੇਖਿਆ ਸੀਗਾ ਦੋ ਬੱਚੇ ਜਿਹੜੇ ਉਹ ਪਾਣੀ ਵਿੱਚ ਡੁੱਬ ਗਏ ਸੀਗੇ, ਤਾਂ ਇਸ ਵਾਰ ਕੋਈ ਇਹੋ ਜਿਹਾ ਹਾਦਸਾ ਨਾ ਹੋਵੇ, ਇਸ ਪ੍ਰਤੀ ਲੋਕਾਂ ਨੂੰ ਜ਼ਰੂਰ ਥੋੜ੍ਹਾ ਜਿਹਾ ਪ੍ਰੇਰਿਤ ਕਰਿਓ ਕਿ ਬੱਚਿਆਂ ਨੂੰ, ਖਾਸ ਕਰਕੇ ਬਜ਼ੁਰਗਾਂ ਨੂੰ ਜਿਹੜਾ ਵਾ ਉਹ ਰੈਸਕਿਊ ਕਰਕੇ ਬਾਹਰ ਕੱਢ ਲਿਆ ਜਾਵੇ।
ਬਿਲਕੁਲ ਜੀ ਸੰਧੂ ਸਾਹਿਬ, ਤੁਹਾਨੂੰ ਲਾਈਵ ਦਿਖਾਇਆ ਵਾ ਕਿ ਹੁਣੇ ਮੈਂ ਆਪਣਾ ਜਿਹੜਾ ਫਾਰਮ ਹੈ, ਆਪਣਾ ਘਰ ਆ, ਜਿੱਥੇ ਆਪਾਂ ਇੱਕ ਕਹਿ ਲਈਏ ਵੀ ਸਰਕਾਰੀ ਜਿੱਦਾਂ ਬਣਾਉਂਦੀ ਆ, ਜਿੱਥੇ ਘਰ ਠਹਿਰਾਉਣਾ ਹੁੰਦਾ ਵਾ ਸਾਰੇ ਸੰਗਤ ਨੂੰ, ਆਪਣੇ ਘਰ ਦੇ ਵਿੱਚ ਆਵਾਜਾਈ ਬਿਲਕੁਲ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਹਾਲੇ ਟਰੈਕਟਰ ਚੱਲਦੇ ਆ। ਤੁਸੀਂ ਵੀ ਦੇਖਿਆ ਟਰੈਕਟਰ ਦੇ ਮਾਧਿਅਮ ਰਾਹੀਂ ਕਿੱਦਾਂ ਆਪਾਂ ਕਿੰਨੇ ਗਹਿਰਾਈ ਦੇ ਵਿੱਚ ਜਾ ਕੇ ਤੇ ਆਪਾਂ ਉਹ ਤੁਹਾਨੂੰ ਉਹ ਜਿਹੜਾ ਲਾਈਵ ਸਾਰੀ ਸੰਗਤ ਨੂੰ, ਪੰਜਾਬ ਜਿਹੜੇ ਤੁਹਾਡੇ ਆਡੀਅੰਸ ਦਰਸ਼ਕ ਉਹਨਾਂ ਨੂੰ ਦਿਖਾਇਆ ਵਾ। ਤੇ ਇਸ ਦੇ ਤਹਿਤ ਹੁਣ ਅੱਜ ਵੀ ਟਰੈਕਟਰ ਰਾਹੀਂ ਹੁਣ ਆਪਾਂ ਫੇਰ ਰੈਸਕਿਊ ਸ਼ੁਰੂ ਕਰ ਦਿੱਤਾ ਵਾ। ਤੇ ਕਿਉਂਕਿ ਮੋਟਰ ਬੋਟ ਹੁਣ ਹਲੇ ਨਹੀਂ ਚੱਲ ਸਕਦੇ ਫਿਲਹਾਲ ਥੋੜ੍ਹੇ ਸਮੇਂ ਲਈ, ਕਿਉਂਕਿ ਜਿਹੜਾ ਝੋਨਾ ਵਾ ਉਹਦੇ 'ਚ ਫਸੇਗਾ, ਜਿਹੜੇ ਝੋਨਾ ਬਹੁਤ ਵੱਡਾ ਬਾਹਰ ਹੈ, ਕਿਰਪਾ ਨਾਲ ਬਹੁਤ ਸੋਹਣਾ ਸੋਹਣਾ ਬਣਿਆ ਸੀ। ਤੇ ਅਸੀਂ ਤੁਹਾਡੇ ਨਾਲ ਵੀ ਰਾਬਤੇ 'ਚ ਆ ਤੇ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਸੁਚੇਤ ਕਰੋ ਤੇ ਸਾਡੇ ਲਈ ਅਰਦਾਸ ਕਰੋ ਜੀ।
ਚਲੋ, ਧੰਨਵਾਦ ਜੀ। ਉਮੀਦ ਇਹੀ ਕਰਦੇ ਹਾਂ ਕਿ ਤੁਸੀਂ ਲੋਕ ਜਿਹੜੇ ਨੇ, ਜਿੰਨੇ ਵੀ ਲੋਕ ਇੱਥੇ ਫਸੇ ਪਏ ਨੇ, ਉਹ ਜਲਦੀ ਇਸ ਜਿਹੜੀ ਆਫਤ ਹੈ, ਜੋ ਇਹ ਹੜ੍ਹ ਨੇ, ਇਸ ਤੋਂ ਮਤਲਬ ਸੁਰੱਖਿਅਤ ਹੋਵੋ, ਉਹ ਜਲਦੀ ਇਸ ਆਫਤ ਤੋਂ ਬਾਹਰ ਆਓ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ।
ਤਾਂ ਇਹ ਪਰਮਜੀਤ ਸੀਗੇ ਜਿਹੜੇ ਸਾਨੂੰ ਇਹ ਜਾਣਕਾਰੀ ਦੇ ਰਹੇ ਸੀਗੇ ਕਿ ਜੋ ਹਾਲਾਤ ਉੱਥੋਂ ਦੇ ਬਣੇ ਨੇ, ਕਿਉਂਕਿ ਇਹ ਲੱਗਦਾ ਹੈ ਕਿ ਹੁਣ ਤੋਂ ਕੁਝ ਘੰਟੇ ਜਾਂ ਇਹ ਕਹਿ ਲਈਏ ਕਿ ਸਵੇਰੇ ਜਦੋਂ ਆਥਣ ਵੇਲਾ ਹੋਏਗਾ, ਉਸ ਤੋਂ ਪਹਿਲਾਂ ਪਹਿਲਾਂ ਇਹ 16 ਪਿੰਡ ਜਿਹੜੇ ਪੂਰੀ ਤਰ੍ਹਾਂ ਪਾਣੀ ਦੇ ਨਾਲ ਪ੍ਰਭਾਵਿਤ ਹੋ ਜਾਣਗੇ। 3000 ਏਕੜ ਔਰ 2500 ਦੇ ਕਰੀਬ ਜਿਹੜੀ ਆਬਾਦੀ ਆ, ਉਹ ਇਹ ਪਾਣੀ ਨਾਲ ਪ੍ਰਭਾਵਿਤ ਹੋਏਗੀ। 2023 ਤੋਂ ਬਾਅਦ 2025, 24 ਦੇ ਵਿੱਚ ਵੀ ਇਹ ਆਫਤ ਵਿੱਚ ਸੀਗੇ, ਕਿਉਂਕਿ ਜਿਹੜਾ ਪਾਣੀ ਜਾਣ ਤੋਂ ਬਾਅਦ ਜਿਹੜੀ ਰੇਤਾ ਸੀਗੀ, ਫਸਲਾਂ ਨਹੀਂ ਹੋਈਆਂ, ਉਹ 2025 ਦੇ ਵਿੱਚ ਫਿਰ ਇਹ ਲੋਕ ਜਿਹੜੇ ਇਸੇ ਸਮੱਸਿਆ ਦੇ ਨਾਲ ਜੂਝ ਰਹੇ ਨੇ। ਜ਼ਰੂਰਤ ਹੈਗੀ ਆ ਕਿ ਸਰਕਾਰ ਵੀ ਇਸ ਪ੍ਰਤੀ ਧਿਆਨ ਦੇਵੇ, ਉਹ ਜਲਦ ਤੋਂ ਜਲਦ ਜਿਹੜਾ ਇਹਨਾਂ ਲਈ ਰਾਹਤ ਜਿਹੜੀ ਲੈ ਕੇ ਆਵੇ। ਬਹੁਤ ਬਹੁਤ ਧੰਨਵਾਦ।